ਬਟਾਲਾ ਦੇ ਅੰਬੇਦਕਰ ਚੌਂਕ ਵਿੱਚ ਲੱਗੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਮੂਰਤੀ ਨੂੰ ਭੇਦਭਰੇ ਹਾਲਾਤਾਂ ਵਿੱਚ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਮੂਰਤੀ ਦੇ ਹੱਥ ਦੀ ਉਂਗਲ ਨੂੰ ਖੰਡਿਤ ਕੀਤਾ ਗਿਆ ਹੈ ਅਤੇ ਮੂਰਤੀ ਦੀ ਪਿੱਠ ਤੇ ਵੀ ਇੱਟਾਂ ਰੋੜੇ ਵੱਜਣ ਦੇ ਨਿਸ਼ਾਨ ਪਾਏ ਗਏ ਹਨ। ਇਸ ਘਟਨਾ ਨੂੰ ਲੈ ਕੇ ਅੰਬੇਦਕਰ ਭਾਈਚਾਰੇ ਅੰਦਰ ਕਾਫੀ ਰੋਸ ਪਾਇਆ ਜਾ ਰਿਹਾ ਹੈ ਅਤੇ ਸਥਿਤੀ ਦੀ ਗੰਭੀਰਤਾ ਨੂੰ ਸਮਝਦੇ ਹੋਏ ਪੁਲਿਸ ਅਧਿਕਾਰੀ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਤੇ ਕਾਬੂ ਪਾਇਆ। ਉਹਨਾਂ ਨੇ ਕਿਹਾ ਹੈ ਕਿ ਅਸੀਂ ਕੇਸ ਦਰਜ ਕਰ ਲਿਆ ਹੈ ਅਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦੇ ਵੱਲੋਂ ਨੇੜੇ ਤੇੜੇ ਲੱਗੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹਨ। ਇਸ ਮੌਕੇ ਤੇ ਭਾਈਚਾਰੇ ਦੇ ਲੋਕਾਂ ਦੇ ਆਗੂਆਂ ਨੇ ਕਿਹਾ ਕਿ ਕਿਸੇ ਸ਼ਰਾਰਤੀ ਦੇ ਵੱਲੋਂ ਬਹੁਤ ਗਲਤ ਕੰਮ ਕੀਤਾ ਗਿਆ ਹੈ, ਸ਼ਾਂਤ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਅਜਿਹੇ ਲੋਕਾਂ ਨੂੰ ਉਹਨਾਂ ਨੇ ਕਿਹਾ ਕਿ ਬਖਸ਼ਣ ਦੀ ਕੋਈ ਲੋੜ ਨਹੀਂ ਹੈ। ਉੱਥੇ ਡੀਐਸਪੀ ਸੰਜੀਵ ਕੁਮਾਰ ਨੇ ਕਿਹਾ ਕਿ ਕੇਸ ਦਰਜ ਕੀਤਾ ਗਿਆ ਹੈ ਅਤੇ ਹਰ ਪਹਿਲੂ ਤੋਂ ਬਰੀਕੀ ਨਾਲ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦੀ ਹੀ ਆਰੋਪੀ ਨੂੰ ਕਾਬੂ ਕਰ ਲਿਆ ਜਾਵੇਗਾ।
ਕਿ ਜਿਹੜਾ ਅੰਬੇਦਕਰ ਸਾਹਿਬ ਜੀ ਦਾ ਇੱਥੇ ਸਟੈਚੂ ਲੱਗਾ ਵਾ, ਉਹਦੇ ਨਾਲ ਕੁਝ ਛੇੜਛਾੜ ਕੀਤੀ ਗਈ ਆ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ ਸ਼ਰਾਰਤੀ ਅਨਸਰਾਂ ਵੱਲੋਂ। ਔਰ ਇਹ ਜਿਹੜਾ ਖਾਲਿਸਤਾਨੀ ਸਮਰਥਕ ਆ ਗੁਰਪਤਵੰਤ ਸਿੰਘ ਪੰਨੂ, ਇਹ ਕੁੱਤੇ ਨੇ ਇੱਕ ਵੀਡੀਓ ਜ਼ਰੀਏ ਪੂਰੇ ਜਿੰਨੇ ਜਿੰਨੇ ਵੀ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਬੁੱਤ ਲੱਗੇ, ਸਟੈਚੂ ਲੱਗੇ ਦੇ ਆ, ਉਹਨੇ ਕਿਹਾ ਸੀ ਕਿ ਅਸੀਂ ਉਹਨਾਂ ਨੂੰ ਖੰਡਿਤ ਕਰਾਂਗੇ। ਉਸੇ ਤਹਿਤ ਹੀ ਅੱਜ ਬਟਾਲੇ ਦੇ ਵਿੱਚ ਅੰਬੇਦਕਰ ਸਾਹਿਬ ਦੀ ਜਿਹੜੀ ਮੂਰਤੀ ਲੱਗੀ ਆ, ਉਹਨੂੰ ਤੋੜ ਮਰੋੜ ਕੀਤੀ ਗਈ ਆ, ਖੰਡਿਤ ਕੀਤਾ ਗਿਆ ਵਾ। ਔਰ ਪੁਲਿਸ ਪ੍ਰਸ਼ਾਸਨ ਵੀ ਇੱਥੇ ਆਈ ਸੀ, ਪੁਲਿਸ ਪ੍ਰਸ਼ਾਸਨ ਨੇ ਜਾਇਜ਼ਾ ਲਿੱਤਾ ਵਾ। ਔਰ ਜਿਹੜਾ ਸਾਡਾ ਸਮਾਜ ਆ, ਉਹ ਬੜੀ ਦੁਖੀ ਹਿਰਦੇ ਦੇ ਨਾਲ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਵਾ ਕਿ ਬਾਰ-ਬਾਰ ਸਾਨੂੰ ਇਹ ਕਹਿਣਾ ਪੈਂਦਾ ਵਾ ਕਿ ਜਿੱਥੇ ਸਾਡੇ ਵਾਲਮੀਕ ਮਹਾਰਾਜ ਜਾਂ ਅੰਬੇਦਕਰ ਸਾਹਿਬ ਜੀ ਦੀਆਂ ਸਟੈਚੂ ਜਾਂ ਮੂਰਤੀਆਂ ਲੱਗੀਆਂ ਹੁੰਦੀਆਂ ਵਾ, ਉੱਥੇ ਕੋਈ ਨਾ ਕੋਈ ਵੀਡੀਓ ਜਾਂ ਕੈਮਰੇ ਲੱਗੇ ਹੋਣੇ ਚਾਹੀਦੇ, ਤਾਂ ਕਿ ਜਿਹੜਾ ਕੋਈ ਇੱਦਾਂ ਦਾ ਸ਼ਰਾਰਤੀ ਅਨਸਰ ਸ਼ਰਾਰਤ ਕਰਦਾ ਵਾ, ਤਾਂ ਕਿ ਉਹਦਾ ਪਤਾ ਲੱਗ ਸਕੇ, ਉੱਥੇ ਜਿਹੜੀ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕੇ।
ਕੀ ਲੱਗਦਾ, ਭਾਈਚਾਰਾ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਅਪੀਲ ਕੀ ਕਰਨਾ?
ਦੇਖੋ ਜੀ, ਇਹ ਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੀ ਗੱਲਾਂ ਵਾ। ਇਹ ਜਿਹੜਾ ਪੰਨੂ ਆ, ਖਾਲਿਸਤਾਨੀ ਸਮਰਥਕ ਆ, ਸਾਰਿਆਂ ਨੂੰ ਪਤਾ ਵਾ, ਪਰ ਜਿਹੜਾ ਬਾਹਰ ਦੇ ਦੇਸ਼ਾਂ 'ਚ ਰਹਿ ਕੇ ਇੱਥੇ ਭੜਕਾਊ ਭਾਸ਼ਣ ਦਿੰਦਾ ਵਾ ਔਰ ਜਿਹੜੀ ਪੰਜਾਬ ਦੀ ਔਰ ਹਿੰਦੁਸਤਾਨ ਦੀ ਅਮਨ ਸ਼ਾਂਤੀ ਨੂੰ ਇਹ ਖਤਮ ਕਰਨਾ ਚਾਹੁੰਦੇ ਆ। ਇਹ ਚਾਹੁੰਦੇ ਆ ਕਿ ਕੌਮਾਂ ਦੇ ਝਗੜੇ ਹੋਣ, ਝਗੜਿਆਂ ਦੇ ਵਿੱਚ ਜੇ ਪੰਜਾਬ ਦਾ ਜਿਹੜਾ ਅਮਨ ਸ਼ਾਂਤੀ ਜਿਹੜੀ ਬਹਾਲ ਵਾ, ਉਹ ਸਾਰੀ ਨਸ਼ਟ ਹੋ ਜੇ। ਔਰ ਇਸੇ ਜਿਹੜੇ ਸਮਾਜਿਕ ਜਿਹੜੇ ਸਾਡੇ ਭਾਈਚਾਰੇ ਆ, ਜੇਕਰ ਇੱਦਾਂ ਦੀਆਂ ਹਰਕਤਾਂ ਨਾ ਰੋਕੀਆਂ ਗਈਆਂ ਤੇ ਸਾਡੇ ਸਮਾਜਿਕ ਭਾਈਚਾਰੇ ਵੀ ਖਤਮ ਹੋਣਗੇ, ਆਪਸੀ ਮਤਭੇਦ ਵਧਣਗੇ ਔਰ ਜਿਹੜੇ ਪੰਜਾਬ ਦੇ ਮਾਹੌਲ ਇਸ ਤੋਂ ਜ਼ਿਆਦਾ ਖਰਾਬ ਹੋਏਗਾ।
ਇਹ ਬਹੁਤ ਹੀ ਮਾੜੀ ਘਟਨਾ ਜੀ। ਆਪਾਂ ਇਹਨੂੰ ਜਿੰਨਾ ਵੀ ਨਿੰਦੀਏ ਓਨਾ ਹੀ ਥੋੜ੍ਹਾ ਹੈ। ਇਹ 2 ਦਿਨ ਪਹਿਲਾਂ ਫਿਲੌਰ ਦੇ ਵਿੱਚ ਜੋ ਵਾਪਰਿਆ, ਉਹਦੇ ਤਹਿਤ ਹੀ ਇਹ ਕੰਮ ਹੋਇਆ ਹੈ। ਉੱਥੇ ਕਿਹਨੇ ਕਿਹਾ ਵੇ, ਕਿਹਨੇ ਉਹਦੀ ਉਹ ਬੰਦੇ ਦੀ ਵੀ ਵੀਡੀਓ ਵੀ ਆ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਇਹ ਸਟੈਚੂ ਹੈਗੇ ਤੋੜ ਦਿਓ ਔਰ ਉੱਥੇ ਭਗਤ ਰਵਿਦਾਸ ਦੇ ਲਾ ਦਿਓ। ਇਹੋ ਜਿਹੇ ਉਹਨੇ ਸ਼ਰਾਰਤਾਂ ਕਰਨ ਦਿਆ ਬੰਦਾ ਔਰ ਉਹ ਵੀਡੀਓ ਆਈ ਹੈ। ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਅਸੀਂ ਆਪਣੇ ਸਮਾਜ ਨੂੰ ਇਹ ਕਹਿੰਦੇ ਹਾਂ ਵੀ ਜਾਗੋ, ਇਕੱਠੇ ਹੋਵੋ, ਤਾਂ ਕਿ ਸਾਡੇ ਅੱਜ ਦੇ ਰਹਿਬਰਾਂ ਨੂੰ ਲੱਗੇ, ਕੱਲ੍ਹ ਨੂੰ ਸਾਡੇ ਉੱਤੇ ਵੀ ਇਹ ਅਟੈਕ ਕਰ ਸਕਦੇ ਨੇ। ਇਸ ਕਰਕੇ ਸਾਨੂੰ ਇਹ ਜੋ ਪ੍ਰੋਗਰਾਮ ਹੋਇਆ ਵੇ, ਬਹੁਤ ਮਾੜਾ ਵੇ। ਅੱਜ ਤੋਂ ਇੱਕ ਮਹੀਨਾ ਪਹਿਲਾਂ ਅਸੀਂ ਐਸਡੀਐਮ ਨੂੰ ਮੈਮੋਰੰਡਮ ਦੇ ਕੇ ਆਏ ਸੀ ਕਿ ਜਿੰਨੇ ਵੀ ਪੰਜਾਬ ਦੇ ਵਿੱਚ ਸਟੈਚੂ ਲੱਗੇ ਨੇ, ਇਹਨਾਂ ਉੱਤੇ ਕੈਮਰੇ ਲਾਏ ਜਾਣ, ਇਹਦੀ ਰਾਖੀ ਕੀਤੀ ਜਾਵੇ, ਕਿਉਂਕਿ ਸ਼ਰਾਰਤੀ ਅਨਸਰ ਜੇ ਅੰਮ੍ਰਿਤਸਰ ਕੀਤਾ ਵਾ, ਹੋਰ ਕਿਤੇ ਵੀ ਕਰ ਸਕਦੇ, ਉਹ ਵਾਪਰ ਗਈ ਜੇ।
ਕੀ ਲੱਗਦਾ ਕਿ ਜਿਹੜੀ ਏਕਤਾ ਵਾ ਭਾਰਤ ਦੀ ਜਾਂ ਪੰਜਾਬ ਦੀ, ਇਹ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰ ਰਹੇ ਕੁਛ ਸ਼ਰਾਰਤੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਇਹ ਸ਼ਾਂਤੀ ਭੰਗ ਕਰਨ ਵਾਸਤੇ ਹੀ ਇਹ ਕੰਮ ਕਰ ਰਹੇ ਨੇ ਕਿ ਭਾਈਚਾਰਾ ਖਤਮ ਕਰਨ ਦੇ ਵਾਸਤੇ ਕੰਮ ਕਰ ਰਹੇ ਨੇ। ਸਾਡਾ ਭਾਈਚਾਰਾ ਉਸੇ ਤਰ੍ਹਾਂ ਰਹੇਗਾ, ਬੱਝਾ ਰਹੇਗਾ ਔਰ ਅਸੀਂ ਇਹਨਾਂ ਚਾਲਾਂ ਨੂੰ ਸਮਝਦੇ ਹਾਂ। ਅਸੀਂ ਹੁਣ ਨਿਆਣੇ ਨਹੀਂ ਹੈਗੇ, ਕੌਣ ਕਰ ਰਿਹਾ, ਕੌਣ ਕਰਾ ਰਿਹਾ ਹੈ। ਅਸੀਂ ਇਹ ਸਮਾਜ ਨੂੰ ਇਕੱਠਾ ਕਰਦੇ ਹਾਂ ਕਿਉਂਕਿ ਬਾਬਾ ਸਾਹਿਬ ਨੇ ਸਾਰੇ ਸਮਾਜ ਵਾਸਤੇ ਬੜਾ ਕੁਝ ਕੀਤਾ ਹੈਗਾ। ਅਸੀਂ ਉਹਨਾਂ ਕਰਕੇ ਹੀ ਅੱਜ ਇੱਥੇ ਖਲੋਤੇ ਹਾਂ, ਉਹਨਾਂ ਕਰਕੇ ਨੌਕਰੀਆਂ ਲੈਂਦੇ ਹਾਂ, ਉਹਨਾਂ ਕਰਕੇ ਕੋਠੀਆਂ ਨੇ, ਉਹਨਾਂ ਕਰਕੇ ਬੰਗਲੇ ਨੇ, ਉਹਨਾਂ ਕਰਕੇ ਸਾਡੇ ਬੱਚੇ ਅੱਜ ਹਵਾਈ ਜਹਾਜ਼ਾਂ ਦੇ ਝੂਟੇ ਲੈਂਦੇ ਨੇ। ਅਸੀਂ ਉਹਦੀ ਰਾਖੀ ਕਰਾਂਗੇ, ਜਿੰਦ ਜਾਨ ਨਾਲ ਤਲੀ ਤੇ ਵਾਰ ਕੇ ਵੀ ਆਪਾਂ ਰਾਖੀ ਕਰਾਂਗੇ।
ਅੱਜ ਜਿਹੜੀ ਮੰਦ ਆ ਜਿਹੜੀ ਘਟਨਾ ਬੀਤੀ ਆ, ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਤੋੜਿਆ ਗਿਆ, ਇਹ ਸਾਰੇ ਸਮਾਜ ਨੂੰ ਸਮੂਹ, ਚਾਹੇ ਉਹ ਵਾਲਮੀਕੀ ਸਮਾਜ ਆ, ਚਾਹੇ ਉਹ ਚਮਿਆਰ ਭਾਈਚਾਰਾ, ਚਾਹੇ ਈਸਾਈ ਭਾਈਚਾਰਾ ਵਾ, ਚਾਹੇ ਮਜ਼੍ਹਬੀ ਸਿੱਖ ਭਾਈਚਾਰਾ ਵਾ, ਅੱਜ ਸਾਨੂੰ ਇਸ ਮੂਰਤੀ ਦਾ ਅੰਮ੍ਰਿਤਸਰ ਤੇ ਜਿਹੜਾ ਕਾਂਡ ਹੋਇਆ ਉਹਦਾ ਵੀ ਬੜਾ ਦੁੱਖ ਸੀ, ਅੱਜ ਜਿਹੜਾ ਕਾਂਡ ਹੋਇਆ ਉਹਦਾ ਵੀ ਬੜਾ ਦੁੱਖ ਆ। ਸੋ ਬਾਬਾ ਸਾਹਿਬ ਅੰਬੇਦਕਰ ਨੇ ਕਿਸੇ ਦਾ ਵੀ ਆਪਾਂ ਆਪਣਾ ਮਾੜਾ ਨਹੀਂ ਕੀਤਾ। ਸੰਵਿਧਾਨ ਦੇ ਅੰਦਰ ਸਾਰਿਆਂ ਨੂੰ ਉਹਨਾਂ ਨੇ ਬਰਾਬਰ ਦੀ ਅਧਿਕਾਰ ਦਿਵਾਏ ਆ ਤੇ ਬਰਾਬਰ ਦੇ ਰਹਿਣ ਤੇ ਅਧਿਕਾਰ ਦਿਵਾਏ ਆ। ਅੱਜ ਜੇ ਸਾਡੇ ਲੋਕ ਪੜ੍ਹ ਲਿਖ ਕੇ ਜੱਜ ਬਣ ਗਏ ਆ ਜਾਂ ਡੀਸੀ ਬਣ ਗਏ ਆ ਜਾਂ ਡਾਕਟਰ ਬਣ ਗਏ ਆ ਜਾਂ ਵਕੀਲ ਬਣ ਗਏ ਆ, ਅੱਜ ਬਾਬਾ ਸਾਹਿਬ ਦੀ ਦੇਣ ਹੀ ਆ। ਬਾਬਾ ਸਾਹਿਬ ਨੇ ਸਾਨੂੰ ਪੜ੍ਹੋ ਲਿਖੋ ਜੁੜੋ ਦਾ ਅਧਿਕਾਰ ਦਿਵਾਇਆ। ਆਪਾਂ ਅੱਜ ਪੜ੍ਹ ਲਿਖ ਕੇ ਉੱਚ ਸਿੱਖਿਆ ਪ੍ਰਾਪਤ ਕੀਤੀ। ਅੱਜ ਬਾਬਾ ਸਾਹਿਬ ਦੀਆਂ ਮੂਰਤੀਆਂ ਤੋੜਦੇ ਪਏ ਨੇ। ਬਾਬਾ ਸਾਹਿਬ ਨੇ ਇਹਨਾਂ ਦਾ ਕੋਈ ਬੁਰਾ ਨਹੀਂ ਕੀਤਾ, ਇਹ ਬਾਬਾ ਸਾਹਿਬ ਦਾ ਬੁਰਾ ਕਰਦੇ ਪਏ ਆ। ਸੋ ਇਹਨਾਂ ਨੂੰ ਸਮਝ ਹੋਣੀ ਚਾਹੀਦੀ ਆ, ਅਕਲ ਹੋਣੀ ਚਾਹੀਦੀ ਹੈ ਕਿ ਆਪਣੇ ਪੰਜਾਬ ਨੂੰ ਬਚਾਈਏ, ਆਪਣੇ ਸਮਾਜ ਨੂੰ ਬਚਾਈਏ, ਆਪਣੇ ਇਸ ਦੇਸ਼ ਦੀ ਅਖੰਡਤਾ ਨੂੰ ਭੰਗ ਨਾ ਕਰੀਏ। ਇਸ ਮੂਰਤੀ ਨੂੰ ਜਿਹੜਾ ਤੋੜਿਆ ਗਿਆ ਵਾ, ਮੈਂ ਸਮਾਜ ਅੱਗੇ ਬੇਨਤੀ ਕਰਦਾ ਵਾਂ ਕਿ ਉਹ ਸਾਰੇ ਇਕੱਠੇ ਹੋਣ ਦਲਿਤ ਤੇ ਆਪਣੇ ਇੱਕ ਚੰਗਾ ਰੋਸ ਪ੍ਰਦਰਸ਼ਨ ਕਰੀਏ, ਜਿਹਦੇ ਨਾਲ ਕੋਈ ਚੰਗਾ ਮੈਸੇਜ ਜਾਵੇ ਤਾਂ ਕਿ ਕਿਸੇ ਦੇ ਦਿਲ ਨੂੰ, ਕਿਸੇ ਦੇ ਮਨ ਨੂੰ ਠੇਸ ਨਾ ਪਹੁੰਚਾਈ ਜਾਏ। ਤਾਂ
ਅੱਜ ਮਾਰਨਿੰਗ ਕਰੀਬ 9:30 ਵਜੇ ਨਾ ਇੱਥੋਂ ਕਿਸੇ ਨੇ ਇਨਫੋਰਮ ਕੀਤਾ, ਕਪੂਰੀ ਗੇਟ ਬਟਾਲਾ ਦੇ ਵਿੱਚ, ਸਿਟੀ ਦੇ ਵਿੱਚ, ਅੰਬੇਦਕਰ ਚੌਂਕ ਵੀ ਕਹਿੰਦੇ ਅਸੀਂ ਇਹਨਾਂ ਨੂੰ, ਕਿ ਉੱਥੇ ਬਾਬਾ ਸਾਹਿਬ ਦੀ ਮੂਰਤੀ ਤੇ ਨਾਲ ਲੱਗਦੀ ਹੈ, ਕਿਸੇ ਨੇ ਸ਼ਰਾਰਤ ਕੀਤੀ। ਅਸੀਂ ਸਾਰੇ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਇਹ ਵੀ ਗੱਲ ਵੇਖਣ ਚ ਆਈ ਕਿ ਕੱਲ੍ਹ ਸ਼ਾਮ ਨੂੰ ਇੱਥੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੀ ਆਏ ਸਨ ਤੇ ਉਹ ਕਿਉਂਕਿ ਇਹਦੇ ਚੌਂਕ ਦੀ ਸ਼ਾਇਦ ਕੁਛ ਰੈਨੋਵੇਸ਼ਨ ਕਰਨੀ ਸੀ। ਉਦੋਂ ਦੀਆਂ ਜਿਹੜੀਆਂ ਫੋਟੋਆਂ ਵੇਖੀਆਂ, ਉਹਦੇ ਵਿੱਚ ਵੀ ਜਿੰਨੀ ਕੁ ਹੁਣ ਜਿਹੜੀ ਬਾਬਾ ਸਾਹਿਬ ਦੀ ਉਂਗਲ ਤੇ ਜਿਹੜੀ ਡੈਮੇਜ ਹੋਈ ਹੈ, ਉਹ ਉਸ ਵੇਲੇ ਵੀ ਮੌਜੂਦ ਸੀ। ਤੇ ਅਸੀਂ ਹੁਣ ਸੀਸੀਟੀਵੀ ਦੇ ਫੁਟੇਜ ਵੀ ਖੰਗਾਲ ਰਹੇ ਹਾਂ ਤੇ ਇਹ ਵੀ ਪਤਾ ਕਰ ਰਹੇ ਹਾਂ ਕਿ ਆਈਦਰ ਇਹ ਕੋਈ ਨੈਚੁਰਲ ਐਕਟ ਹੈ ਕਿ ਜਾਂ ਕੁਛ ਕਿਸੇ ਨੇ ਕੁਝ ਕੀਤਾ। ਉਹ ਅਸੀਂ ਕੇਸ ਰਜਿਸਟਰਡ ਕਰਕੇ ਤੇ ਕਾਰਵਾਈ ਸ਼ੁਰੂ ਕਰ ਦਿੱਤੀ। ਸੀਸੀਟੀਵੀ ਕੈਮਰੇ ਦੇਖ ਰਹੇ ਹਾਂ ਅੱਗੇ ਪਿੱਛੇ ਸਾਰੇ ਦੇ, ਕਿਉਂਕਿ ਇੱਕ ਗੱਲ ਤੇ ਹੋ ਗਈ ਕੱਲ੍ਹ ਕਲੀਅਰ ਕਿ ਕੱਲ੍ਹ ਸ਼ਾਮ ਤੱਕ ਵੀ ਜਿਹੜੀ ਹੈਗੀ ਸੀ, ਉਸ ਤੋਂ ਪਹਿਲੇ ਦੀ ਹੈਗੀ ਸੀ, ਕਿਸੇ ਨੇ ਆਬਜ਼ਰਵ ਨਹੀਂ ਕੀਤਾ। ਅੱਜ ਇੱਥੇ ਕਿਸੇ ਨੇ ਆਬਜ਼ਰਵ ਕਰਕੇ ਤੇ ਉੱਥੇ ਕੰਟਰੋਲ ਰੂਮ ਵੀ ਦੱਸਿਆ ਤੇ ਇੱਥੇ ਜਦੋਂ ਸਿਟੀ ਐਸਐਚਓ ਨੂੰ ਦੱਸਿਆ ਤੇ ਫਿਰ ਮੈਂ ਵੀ ਮੌਕੇ ਤੇ ਆ ਕੇ ਤੇ ਸੀਸੀਟੀਵੀ ਦੀ ਅਸੀਂ ਪੜਤਾਲ ਕਰ ਰਹੇ ਹਾਂ, ਪਿੱਛੋਂ ਤੋਂ ਦੇਖ ਰਹੇ ਹਾਂ ਕਿ ਸ਼ਾਇਦ ਕੁਝ ਲੱਭੇ। ਹਾਂਜੀ, ਨਹੀਂ, ਉਹ ਅਸੀਂ ਜਿਹੜੀ ਪਿੱਛੇ ਵਾਲੀ ਹੈਗੀ ਹੈ ਨਾ, ਕਿਉਂਕਿ ਆਲੇ ਦੁਆਲੇ ਸਾਰੀ ਉੱਥੋਂ ਜਿਹੜੀਆਂ ਨਾ ਕਿਸੇ ਨੇ ਉਂਗਲ ਨਹੀਂ ਕਿਸੇ ਨੇ ਆਬਜ਼ਰਵ ਕੀਤੀ ਤੇ ਉਹ ਵੀ ਨਹੀਂ ਕਿਸੇ ਨੇ ਆਬਜ਼ਰਵ ਕੀਤੀ। ਉਹ ਅਸੀਂ ਇਹ ਵੇਖਦੇ ਹਾਂ ਕਿ ਕਿਹਦੇ ਕਰਕੇ ਗਈ, ਕਿਉਂਕਿ ਆਲੇ ਦੁਆਲੇ ਕੋਈ ਇੱਟਾਂ ਪਈਆਂ ਨਹੀਂ ਹੋਈਆਂ। ਤੇ ਹਾਂਜੀ, ਜਾਂਚ ਦਾ ਵਿਸ਼ਾ ਤੇ ਅਸੀਂ ਦੇਖ ਲੈਂਦੇ ਹਾਂ ਕਿ ਇਹ ਨੈਚੁਰਲ ਹੋਇਆ ਹੈ ਜਾਂ ਕਿਸ ਤਰ੍ਹਾਂ ਇੱਕ ਦੀ।